ਤੇ ਕਿਹਾ ਨਹੀਂ ਸੀ। ਉਹ ਕਹਿੰਦੇ ਰਾਜੂ ਦਾ ਮੁੰਡਾ ਰੋਜ਼ੇ ਵੀਡੀਓ ਹੀ ਬਣਾਈ ਜਾਂਦਾ, ਮੇਰੇ ਕਾਲਜੇ ਤੇ ਗੱਲ ਲੜ ਗਈ ਬਾਈ, ਨਾਲੇ ਸਾਡੇ ਗਰੁੱਪ ਦਾ ਬੰਦਾ ਹੈ। ਪਰ ਮੈਂ ਉਹਨੂੰ ਮੋੜ ਕੇ ਲਾਂਭਾ ਨਹੀਂ ਦਿੱਤਾ। ਅੱਜ ਕਹਿਣਾ ਕਹਿੰਦਾ ਪਤਾ ਨਹੀਂ ਇਹਦੇ ਦੋ ਚਾਰ ਬੱਕਰੀਆਂ ਹੋਣਗੀਆਂ, ਪਤਾ ਨਹੀਂ ਨਾ ਹੋਣਗੀਆਂ।
ਦੋ ਚਾਰ ਕਿਉਂ ਬਈ?
ਆ ਮੇਰੀ ਬੱਕਰੀ।
ਅੱਜ ਬਾਈ ਵੇਲਾ ਰੰਗ ਲੱਗਿਆ।
ਡੜਬੇ ਪਿੰਡ ਚ ਪਿੰਡ ਚ ਆ ਕੇ ਪਤਾ ਕਰ ਲੈ ਬਾਈ, ਜਿਹਨੂੰ ਐ ਸ਼ੱਕ ਹੋਵੇ ਕੋਈ।
ਹਾਂ, ਕਿਸੇ ਬੰਦੇ ਨੇ ਮੈਨੂੰ ਤਾਨਾ ਮਾਰਿਆ ਸੀ, ਤਾਨਾ।
ਵਿਆਹ ਕੇ ਮਨ ਕਰੇ।
ਹਾਂ, ਜੇ ਕਿਸੇ ਨੂੰ,
ਆਹ ਤਾਨੇ ਵਾਲੇ ਰਾਜੂ ਦੀ ਪੱਠ ਹੈ ਅੱਜ।
ਦੇਖ ਲਓ ਕਦੇ।
ਹਾਂ, ਜੇ ਕਿਸੇ
ਆਹ ਦਿੰਦੜਬੇ ਦੇ ਪਾਲੀਆਂ, ਕਿਉਂਕਿ ਸਾਰੇ ਇਕੱਠੇ ਹੋ ਗਏ।
ਸਾਰੇ ਇਕੱਠੇ
ਸਾਰੇ ਇਕੱਠੇ ਹੋ ਗਏ।
ਕਦੇ ਕਦੇ ਤੁਸੀਂ ਅੱਡ ਫਿਰਦੇ ਹੋ ਆਪੋ ਆਪਦੀਆਂ ਬੱਕਰੀਆਂ ਲਈ।
ਇਕੱਠੇ ਹੋਏ। ਅੱਡ ਤਾਂ ਫਿਰ ਜਿੱਦੇ ਸਮਾਨ ਘੱਟ,
ਤੇ ਅੱਟ ਵੀ ਬਾਈ ਜਣੇ ਮਨ
ਜਾਂ ਸਮਾਨ ਵੱਧ ਮਿਲ ਜਾਂਦਾ, ਅਸੀਂ ਇਕੱਠੇ ਹੋ ਜਾਂਦੇ ਆ।
ਡੇਕ ਡੱਬਾ ਘੱਟ ਹੁੰਦਾ, ਜਿੱਦੇ ਡੇਕਾਂ ਵੱਧ ਹੁੰਦੀਆਂ ਨੇ ਉਹਦੇ ਇਕੱਠੇ ਹੋ ਜਾਂਦੇ ਆ।
ਅੱਜ ਮੈਂ ਤਾਂ ਲੈ ਮੇਰੀ ਚਾਹ ਦੀ ਘੁੱਟ ਭਰੀ ਆਈ, ਪਾਲੀਆਂ ਵਾਲੀ ਚਾਹ ਵੀ ਪੀਤੀ ਨੂੰ ਮੈਨੂੰ ਦੋ ਮਹੀਨੇ ਹੋ ਲੈਣਾ। ਦੋ ਚਾਰ ਭਾਈ ਕੱਲ ਸੌਦੇ ਕਰਾ ਕੇ ਅੱਖ ਬਚਾ ਕੇ ਗੱਡੀਆਂ ਲੈ ਕੇ ਪਾਰ ਗਏ।
ਮੰਗਣਾ ਸੌਖਾ ਨਹੀਂ।
ਚਲੋ ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਉਹ ਮੇਰੇ ਵੀਰਾਂ ਨੂੰ ਸੋਚਣੀ ਚਾਹੀਦੀ ਆ ਵੀ ਸਾਨੂੰ ਰਾਜੂ ਦੇ ਲਈ ਅੱਗੇ ਤੋਂ ਵੀ ਮਤਲਬ ਹੈ। ਅਗਲੀ ਮੰਡੀ ਕਿਹੜਾ ਸਾਨੂੰ ਨਹੀਂ ਮਿਲਣਗੇ। ਅਸੀਂ ਸਾਰੇ ਮੇਰੇ ਬਾਈਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੰਨੇ ਮੇਰੇ ਪਾਲੀ ਨੇ, ਕੋਈ ਭਤੀਜਾ ਹੈ, ਕੋਈ ਮੇਰਾ ਭਾਈ ਹੈ, ਤੇ ਇੱਕ ਮੁੰਡਾ ਸਾਡੇ ਨਾਲ ਮਜਬੀ ਸਿੰਘਾਂ ਦਾ ਹੀ ਬੈਠਾ, ਦਸ ਬਾਰਾਂ ਬੱਕਰੀਆਂ ਇਹਦੀਆਂ ਵੀ ਨੇ ਮੇਰੇ ਬਾਈ ਦੀਆਂ। ਕਿ ਅੱਜ ਜਿੰਨਾ ਗਰੁੱਪ ਹੈ ਸਾਡਾ ਦਿੜਬੇ ਦਾ ਗਰੁੱਪ ਹੈ, ਤੇ ਪੰਜਾਹ ਬੱਕਰੀਆਂ ਦਾ ਬਾਈ ਰਾਜੂ ਦੀਆਂ ਨੇ ਤੇ ਬੂਟਾ ਜੀ ਦੀਆਂ ਨੇ, ਜਿਹੜੇ ਵੀਡੀਓ ਬਣਾਉਂਦੇ ਨੇ ਹਰ ਚੈਨਲਾਂ ਦੇ ਉੱਤੇ ਦਿੜਬੇ ਤੋਂ। ਤੇ ਸੱਤਰ ਬੱਕਰੀਆਂ ਸਾਡਾ ਵੱਡਾ ਵੀਰ, ਮੇਰੇ ਤਾਏ ਦਾ ਮੁੰਡਾ, ਜਿਹਨੂੰ ਕਿ ਸਾਡੇ ਲਵਲੇ ਦੇਸਾਂ ਪ੍ਰਦੇਸਾਂ ਦੀ ਦੁਨੀਆ ਵੀ ਜਾਣਦੀ, ਆਂਢ ਗੁਆਂਢ ਵੀ ਜਾਣਦੇ ਨੇ, ਜਿਹਨੂੰ ਕਹਿੰਦੇ ਨੇ ਅਮਰ ਸ਼ੌਂਕੀ। ਹਾਂ, ਅਮਰ ਲੰਬਾ ਵੀ ਕਹਿੰਦੇ ਨੇ ਤੇ ਅਮਰ ਸ਼ੌਂਕੀ ਵੀ ਕਹਿੰਦੇ ਨੇ। ਉਹਨੇ ਬੜਾ ਮਾਲ ਚਾਰਿਆ, ਬੜੇ ਦੁੱਧ ਵੇਚੇ ਨੇ ਹਰਿਆਣੇ ਦੇ ਵਿੱਚ, ਖਟਕੜ ਬਰਸੋਲੇ ਸਾਰੇ ਕਿਤੇ ਮਾਲ ਚਾਰਿਆ ਉਹਦਾ, ਜੀਂਦ ਵੀ ਚਾਰਿਆ ਹੈ। ਤੇ ਹੁਣ ਉਹ ਥੋੜਾ ਜਿਹਾ ਗੋਡਿਆਂ ਤੋਂ ਅਲਾਚਾਰ ਹੈ। ਉਹਦੇ ਜਿਉਂਦੇ ਰਹਿਣ ਪਰਿਵਾਰ ਵਾਲੇ, ਇੱਕ ਬੜਾ ਮੁੰਡਾ ਤੇ ਇੱਕ ਛੋਟਾ ਮੁੰਡਾ, ਉਹ ਪਾਲੀ ਆਪ ਨੇ ਬੱਕਰੀਆਂ ਦੇ ਵਿੱਚ। ਤੇ ਮੇਰੀ ਜੋ ਟੀਮ ਹੈ, ਉਹ ਅੱਜ ਟੀਮ ਮੇਰੀ ਵੀ ਨਾਲ ਹੈ, ਤੇ ਇਹਨਾਂ ਨੇ ਇਕੱਠੇ ਹੋ ਕੇ ਅੱਜ ਬੱਕਰੀਆਂ ਨੂੰ ਡੇਕਾਂ ਪਾ ਰੱਖੀਆਂ ਨੇ। ਸੋਨਾ ਤੂੰ ਅੰਦਰ ਲੁਕੋਈ ਬੈਠਾ, ਉਸ ਦੀ ਅੱਜ ਅਸੀਂ ਵੀਡੀਓ ਬਣਾ ਕੇ ਆਏ ਆ। ਤੇ ਆਉਂਦੇ ਸਾਨੂੰ ਸਾਡੀ ਟੀਮ ਵੱਲੋਂ ਸੱਦਾ ਦਿੱਤਾ ਗਿਆ ਵੀ ਚਾਚਾ ਜੀ ਕਿੱਥੋਂ ਦੀ ਜਾਂਦੇ ਹੋ? ਮਾਂ ਵੀ ਅਸੀਂ ਖਨਾਲ ਤੋਂ ਆਏ ਆ, ਖਨਾਲ ਦੇ ਲਵਾਉਂਦੀ ਤੇਰੇ ਲੰਘੇ ਆ। ਸਾਡਾ ਕਹਿੰਦਾ ਮਾਲ ਸਾਈਡ 'ਚ ਹੈ, ਆ ਕੇ ਤੁਸੀਂ ਕਦੇ ਸਾਰ ਲੈ ਲਿਆ ਕਰੋ, ਆਪਦੇ ਵੀ ਪਸ਼ੂਆਂ ਦੀ ਵੀਡੀਓ ਬਣਾ ਲਿਆ ਕਰੋ। ਤੇ ਅੱਜ ਅਸੀਂ ਇਹਨਾਂ ਦਾ ਹਾਲ ਚਾਲ ਪੁੱਛਣ ਆਏ ਆ। ਹਾਂ ਵੀ ਮੁੰਡਿਓ, ਕਿਵੇਂ ਹੋ?
ਠੀਕ ਹੈ, ਵਧੀਆ ਐਨ
ਕਿਵੇਂ ਪਾਈਆਂ ਡੇਕਾਂ ਡੂਕਾਂ ਬੱਕਰੀਆਂ ਨੂੰ?
ਐਨ ਵਧੀਆ।
ਦੇਖਣ ਨੂੰ ਵਧੀਆ ਜੀ।
ਕਿਉਂਕਿ ਮੈਂ ਹਕੀਕਤ ਗੱਲ ਸੱਚੀ ਦੱਸ ਰਿਹਾ, ਕਦੇ ਮੈਂ ਤਾਂ ਮਹੀਨਾ ਹੋ ਗਿਆ ਮੇਰੇ ਮਾਲ ਦੇ ਦਰਸ਼ਨ ਵੀ ਨਹੀਂ ਪਾਏ। ਚਾਹੇ ਭੁੱਖੀਆਂ ਨੇ ਚਾਹੇ ਤਿਹਾਈਆਂ ਨੇ ਰੱਜੀਆਂ, ਮੈਂ ਕਦੇ ਮੇਰੇ ਪਾਲੀਆਂ ਨੂੰ ਇਹ ਨਹੀਂ ਪੁੱਛਿਆ ਵੀ ਕਿੱਧਰ ਗਏ ਤੇ ਕਿੱਥੋਂ ਚਾਰ ਕੇ ਲਿਆਏ ਹੋ। ਜੇ ਇਹਨਾਂ ਨੂੰ ਦਸ ਰੁਪਈਆਂ ਦੀ ਲੋੜ ਆ, ਮੈਂ ਉਹ ਦੇ ਦੇਣਾ। ਮੈਂ ਆ ਕੇ ਸਿੱਧਾ ਹੀ ਮੇਰਾ ਅੰਦਰ ਗਿਆਰਾਂ ਵਜੇ ਆਵਾਂ, ਬਾਰਾਂ ਵਜੇ ਸੌਂ ਜਾਣਾ, ਤੜਕੀ ਪੰਜ ਵਜੇ ਲਿਕੜਾਂ, ਚਾਰ ਵਜੇ ਲਿਕੜਾਂ। ਮੈਂ ਲਿਕੜ ਕੇ ਤਿੰਨ ਵਜੇ ਪੀ ਕੇ ਗੁਰਦੁਆਰੇ ਚਾਹ, ਮੇਰੇ ਜਵਾਕਾਂ ਨੂੰ ਵੀ ਦੁੱਖ ਨਹੀਂ ਦਿੰਦਾ ਮੈਂ। ਪੁੱਠਾ ਹੀ ਕਿਧਰੇ ਮੈਨੂੰ ਮੰਡੀਆਂ ਤੇ ਜਿੱਥੇ ਸੱਦੇ ਦਿੰਦੇ ਨੇ, ਬਾਬੇ ਮਿੱਠੂ ਵਰਗੇ, ਡਾਕਟਰ ਤੁੰਗ ਵਾਲੀ ਵਰਗੇ ਜਿਉਂਦੇ ਰਹਿਣ, ਬਲਵਿੰਦਰ ਮਾਨ ਵਰਗੇ, ਕਿਉਂਕਿ ਜਿਹੜੇ ਮੈਨੂੰ ਰੋਜ਼ ਦਾ ਸੱਦਾ ਦਿੰਦੇ ਨੇ, ਇੱਜ਼ਤ ਮਾਨ ਕਰਦੇ ਨੇ, ਮੈਂ ਉਹਨਾਂ ਦੀਆਂ ਮੰਡੀਆਂ ਨੂੰ ਕਹਿਣਾ ਵੀ ਚਾਰ ਚੰਦ ਲੱਗਣ। ਬਹੁਤ ਵਧਾਈ ਦਾ ਪਾਤਰ ਆ ਮੈਂ।
ਵੀ ਸਾਰੀਆਂ ਜਿੰਨੀਆਂ ਮੰਡੀਆਂ ਨੇ ਪੰਜਾਬ ਦੀਆਂ, ਸਾਰੀਆਂ ਵਧੀਆ ਮੰਡੀਆਂ ਨੇ, ਚੱਲਦੀਆਂ ਰਹਿਣ ਦਬਾ ਦਬ। ਜੇ ਮੰਡੀਆਂ ਚੱਲਣਗੇ ਤਾਂ ਰਾਜੂ ਜੀ ਨੂੰ ਬੁਲਾਇਆ ਜਾਊਗਾ, ਜੇ ਮੰਡੀਆਂ ਨਹੀਂ ਚੱਲਣਗੀਆਂ ਤਾਂ ਰਾਜੂ ਜੀ ਨੂੰ ਕੋਈ ਨਹੀਂ ਪੁੱਛਦਾ ਇੱਟਾਂ ਵੱਟੇ, ਫਿਰ ਤਾਂ ਜਿੱਥੇ ਮਰਜ਼ੀ ਫਿਰੀ ਜਾਵੇ ਰਾਜੂ ਜੀ ਭੌਂਕਦਾ। ਮੈਂ ਇਹ ਚਾਹੁੰਦਾ ਵੀ ਸਾਡੀਆਂ ਪੰਜਾਬ ਦੀਆਂ ਮੰਡੀਆਂ ਦਵਾ ਦਬ ਚੱਲਦੀਆਂ ਰਹਿਣ, ਚਾਰ ਚੰਦ ਮੰਡੀਆਂ ਨੂੰ ਲੱਗਦੇ ਰਹਿਣ। ਜਿੰਨੀਆਂ ਮੰਡੀਆਂ ਨੇ ਸਾਰੀਆਂ ਨੂੰ ਵਧਾਈਆਂ ਦਿੰਦਾ। ਹਾਂਜੀ, ਕਿਵੇਂ ਚਾਰੀਆਂ ਬੱਕਰੀਆਂ ਫਿਰ ਤੁਸੀਂ?
ਬੱਕਰੀਆਂ ਡੇਕਾਂ ਦੀ ਸੰਗਾਈ ਚੱਲ ਰਹੀ ਆ ਹੁਣ।
ਅੱਜ ਤੁਸੀਂ ਆਪਣੇ ਜਿੰਨੇ ਦੜਬੇ ਦੇ ਪਾਲੀਆਂ, ਕਿਉਂਕਿ ਸਾਰੇ ਇਕੱਠੇ ਹੋ ਗਏ,
ਸਾਰੇ ਇਕੱਠੇ
ਸਾਰੇ ਇਕੱਠੇ ਹੋ ਗਏ।
ਕਦੇ ਕਦੇ ਤੁਸੀਂ ਅੱਡ ਫਿਰਦੇ ਹੋ ਆਪੋ ਆਪਦੀਆਂ ਬੱਕਰੀਆਂ ਲਈ।
ਇਕੱਠੇ ਹੋਏ ਨੇ। ਅੱਡ ਤਾਂ ਫਿਰ ਜਿੱਦੇ ਸਮਾਨ ਘੱਟ, ਡੇਕ ਡੱਬਾ ਘੱਟ ਹੁੰਦਾ, ਜਿੱਦੇ ਡੇਕਾਂ ਵੱਧ ਹੁੰਦੀਆਂ ਨੇ ਉਹਦੇ ਇਕੱਠੇ ਹੋ ਜਾਂਦੇ ਆ।
ਜਾਂ ਸਮਾਨ ਵੱਧ ਮਿਲ ਜਾਂਦਾ, ਅਸੀਂ ਇਕੱਠੇ ਹੋ ਜਾਂਦੇ ਆ।
ਅੱਜ ਮੈਂ ਤਾਂ ਲੈ ਮੇਰੀ ਚਾਹ ਦੀ ਘੁੱਟ ਭਰੀ ਆਈ, ਪਾਲੀਆਂ ਵਾਲੀ ਚਾਹ ਵੀ ਪੀਤੀ ਨੂੰ ਮੈਨੂੰ ਦੋ ਮਹੀਨੇ ਹੋ ਗਏ। ਮੈਨੂੰ ਸਵਾਦ ਆ ਗਿਆ ਅੱਜ, ਚਾਹ ਬਹੁਤ ਵਧੀਆ ਬਣਾ ਰੱਖੀ ਤੁਸੀਂ।
ਅਸੀਂ ਨੇ ਤਾਂ ਹੀ ਬੁਲਾਇਆ ਸੀ, ਤੂੰ ਫੋਨ ਕਰਕੇ ਮੈਂ ਕਿਹਾ ਆਪਣੀ ਵੀ ਬਣਵਾਈਏ ਅਸੀਂ ਵੀਡੀਓ
ਹੁਣ ਤਾਂ ਚਾਹ ਮੈਂ ਹੋਟਲਾਂ ਤੇ ਮੰਡੀਆਂ 'ਚ ਰੋਜ਼ ਨਿੱਤ ਦੇ ਤਾਜ਼ੇ ਪਰੌਂਠੇ ਖਾਨਾ, ਪਰ ਅੱਜ ਮੈਨੂੰ ਵਧੀਆ ਸਵਾਦ ਆਇਆ ਆਪਦੇ ਮਾਲ ਦੀ ਚਾਹ ਪੀਣ ਦਾ, ਕਿਉਂਕਿ ਕਈ ਵਾਰੀ ਮੇਰੇ ਵੀਰ ਲੋਕ ਕਹਿੰਦੇ ਨੇ ਵੀ ਜਿਹੜਾ ਇਹ ਬੰਦਾ ਮੰਡੀਆਂ 'ਚ ਮੰਗਦਾ ਖਾਂਦਾ ਫਿਰਦਾ ਹੈ, ਇਹ ਮੰਗਣਾ ਮਸੀਤੀ ਸੌਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ।
ਲੋਕਾਂ ਦੀ ਲੋਕਾਂ ਦੀ ਬਣਾਉਂਦਾ ਫਿਰਦਾ।
ਕਿਸੇ ਤੋਂ ਦੋ ਸੌ ਲੈਣਾ, ਕਿਸੇ ਤੋਂ ਚਾਰ ਸੌ ਲੈਣਾ।
ਮੰਗਣਾ ਸੌਖਾ,
ਦੋ ਚਾਰ ਭਾਈ ਕੱਲ ਸੌਦੇ ਕਰਾ ਕੇ ਅੱਖ ਬਚਾ ਕੇ ਗੱਡੀਆਂ ਲੈ ਕੇ ਪਾਰ ਗਏ।
ਮੰਗਣਾ ਸੌਖਾ ਨਹੀਂ।
ਚਲੋ ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਉਹ ਮੇਰੇ ਵੀਰਾਂ ਨੂੰ ਸੋਚਣੀ ਚਾਹੀਦੀ ਆ ਵੀ ਸਾਨੂੰ ਰਾਜੂ ਦੇ ਲਈ ਅੱਗੇ ਤਾਈਂ ਵੀ ਮਤਲਬ ਹੈ। ਅਗਲੀ ਮੰਡੀ ਕਿਹੜਾ ਸਾਨੂੰ ਨਹੀਂ ਮਿਲਣਗੇ, ਅਸੀਂ ਉਹਨਾਂ ਦੇ ਮਾਲਕ ਨਹੀਂ, ਝਾਂਕਦੇ ਵੀ ਨਹੀਂ। ਜਿਹੜਾ ਮੇਰਾ ਕੋਈ ਦੋ ਰੁਪਏ ਰੱਖ ਗਿਆ, ਉਹਨਾਂ ਦੀ ਮਰਜ਼ੀ ਹੈ, ਮੈਂ ਮੰਗਦਾ ਨਹੀਂ। ਇਹ ਤੁਹਾਡੀ ਸੋਚ ਹੈ ਅੱਗੇ ਦੇ ਲਈ। ਤੇ ਬਾਈ ਜੀ ਮੈਂ ਇਹ ਕਹਿਣਾ ਚਾਹੁੰਦਾ ਵੀ ਅੱਜ ਮੈਂ ਮੇਰੇ ਮਾਲ ਦੇ ਵਿੱਚ ਖੜਾ, ਲੋਕ ਐ ਕਹਿੰਦੇ ਨੇ ਬੌਲਾ ਜਿਹਾ ਬੰਦਾ ਪਤਾ ਨਹੀਂ ਮੰਡੀਆਂ ਦੇ ਵਿੱਚ ਕਿਵੇਂ ਫਿਰਦਾ। ਆਹ ਟੀਮ ਨੂੰ ਪੁੱਛਿਆ ਜਾਵੇ, ਇਹ ਐ ਕਹਿੰਦੇ ਨੇ ਮੇਰੇ ਬਾਈ ਕਈ ਵੀ ਇਹ ਰਾਜੂ ਦੇ ਕੁਛ ਹੈਗਾ ਕਿ ਨਾ, ਕਿ ਨੰਗ ਮਲੰਗ ਡੂੜੀਆਂ ਦੇ ਰਹੀ ਹੈ।
ਕੌਣ ਕਹਿੰਦਾ
ਕਈ ਬਾਈ ਮੰਡੀਆਂ 'ਚ ਕਹਿੰਦੇ ਨੇ ਵੀ ਉਹੀ ਫਿਰਦਾ ਹੈ ਸਾਲਾ ਤੁਰਿਆ। ਅੱਜ ਦੇਖ ਸਕਦੇ ਹੋ ਆਹ ਟੀਮ ਖੜੀ ਹੈ, ਮੇਰੀ ਪਿੰਡ ਦੀ ਪੰਚਾਇਤ ਖੜੀ ਹੈ ਤੇ ਮੇਰੇ ਭਾਈ ਭਤੀਜੇ ਖੜੇ ਨੇ। ਤੇ ਬਾਈ ਇੱਕ ਇਹ ਬਾਈ ਜੀ ਆਪ ਦੱਸਣਗੇ, ਲਵੇ ਲੱਗੋ ਜੀ ਇਹ ਮਾਈਕ ਵਾਲੇ ਦੇ ਮੜ ਜਾ ਵੀ ਬਾਈ ਰਾਜੂ ਲਵੇ ਕਿੰਨਾ ਕਮਾਲ ਹੈ,
ਆਇਆ ਬਈ? ਪੰਜਾਹ ਬੱਕਰੀਆਂ, ਪੰਜਾਹ ਬੱਕਰੀਆਂ ਨੇ ਇਹਦੀਆਂ ਆਪਦੀਆਂ ਘਰ ਦੀਆਂ।
ਪੰਜਾਹ ਬੱਕਰੀਆਂ ਨੇ ਜੀ ਰਾਜੂ ਦੀਆਂ, ਪੰਜਾਹ ਬੱਕਰੀਆਂ ਨੇ, ਸਾਰੇ ਪਾਲੀ ਇਕੱਠੇ ਹੋ ਰਹੇ
ਪੰਜਾਹ ਬੱਕਰੀ ਨੇ ਬਾਈ।
ਘਰ ਬਾਰ ਹੈ, ਵਧੀਆ ਪਰਿਵਾਰ ਹੈ।
ਨੇ। ਹਰ ਬਾਰ ਆ ਚੰਗਾ ਰੰਗ ਲਾ ਰੱਖਿਆ ਮਾਲਕ ਨੇ, ਵਧੀਆ ਬੱਚੇ ਦੇ ਰੱਖੇ ਨੇ ਮਾਲਕ ਨੇ, ਰੰਗ ਲੱਗ ਰਿਹਾ।
ਹੈਂ, ਕੌਣ ਕਹਿੰਦਾ ਹੈ? ਐ ਮੰਗਣਾ ਥੋੜੀ ਖਲਾਈ ਦਾ ਵਾੜਾ ਥੋੜੀ ਆ, ਮੰਗ ਕੇ ਹਰੇਕ ਬੰਦਾ ਦਿਖਾਵੇ ਮੰਗ ਕੇ। ਮੰਗਣ ਦਾ ਵੀ ਦਮ ਚਾਹੀਦਾ ਬੰਦੇ 'ਚ।
ਰਾਜੂ ਲਵੇ ਕੋਈ ਘਾਟ ਨਹੀਂ।
ਕਿਉਂਕਿ ਥੋੜਾ ਜਿਹਾ ਮੈਨੂੰ ਨਸ਼ਾ ਪਹਿਲੇ ਦਿਨੋਂ, ਮੈਂ ਮੇਲੇ ਗੇਲੇ ਦਾ ਸ਼ੌਂਕੀ ਆ ਵੀ ਮੈਨੂੰ ਸਬਰ ਨਹੀਂ ਆਉਂਦਾ।
ਸ਼ੌਂਕੀ ਹੈ।
ਇਹ ਨਸ਼ਾ ਹੈ ਮੈਨੂੰ, ਕੋਈ ਭੁੱਕੀ ਖਾਂਦਾ, ਕੋਈ ਫੀਮ ਖਾਂਦਾ, ਮੈਨੂੰ ਨਸ਼ਾ ਹੈ ਵੀ ਮੇਰੀ ਬੱਲੇ ਬੱਲੇ ਹੋਵੇ, ਮੈਂ ਲੋਕਾਂ ਦੀ ਸੇਵਾ ਕਰਾਂ, ਮੈਂ ਲੋਕਾਂ ਦੇ ਸੌਦੇ ਕਰਾਵਾਂ, ਦਬਾ ਦਬ ਮੰਡੀਆਂ 'ਚ ਜਾਵਾਂ, ਮੰਡੀਆਂ ਦੇ ਵਿੱਚ ਮੈਨੂੰ ਸਨਮਾਨਿਤ ਕਰਦੇ ਨੇ ਲੋਕ, ਬਾਈ ਕਾਲੇ ਵਰਗੇ, ਪ੍ਰੀਤ ਕਾਲੇ ਵਰਗੇ, ਭਾਗੀ ਬਾਂਦਰ ਵਾਲੇ ਵਰਗੇ, ਕਿਉਂਕਿ ਉਹਨਾਂ ਦੀ ਕਰ ਵੜਦਾ। ਮੈਨੂੰ ਬਾਈ ਜੀ ਨੂੰ ਐ ਬੁੱਕਲ 'ਚ ਲੈ ਲੈਂਦੇ ਨੇ ਵੀ ਸਾਡਾ ਛੋਟਾ ਵੀਰ ਆ ਗਿਆ। ਮੈਂ ਉਹਨਾਂ ਦੀ ਕੀ ਕੀ ਦੇਣ ਦੇ ਸਕਦਾ।
ਲੈ ਲੈ ਬਾਈ, ਬੱਕਰੀਆਂ ਦਾ ਦਿਖਿਆ ਸਾਡੀਆਂ ਗੱਲਾਂ ਕਰ ਲੀਆਂ ਬਹੁਤ।
ਸ਼ਾਬਾਸ਼ ਏ ਮੇਰੇ ਬਾਈਆਂ ਦੇ। ਆਇਆ ਬਾਈ, ਕੋਈ ਨਹੀਂ ਕਰਦੇ ਆ। ਤੇ ਆ ਬਾਈਆਂ ਜੀਆਂ ਨੂੰ ਬੱਕਰੀਆਂ ਦਿਖਾਉਣਾ ਵੀ ਰਾਜੂ ਦੀਆਂ ਕਈਆਂ ਹੀ ਬੱਕਰੀਆਂ ਨੇ, ਕਿਹਾ ਜਾਂ ਕੁਛ ਹੈ। ਅੱਜ ਦੋ ਚਾਰ ਪਾਲੀ ਰਾਜੂ ਦੇ ਪਾਲੀਆਂ ਦੇ ਟੀਮ ਦੇ ਨਾਲ ਇਕੱਠੇ ਵੀ ਨੇ। ਚਲੋ ਜੀ ਬੱਕਰੀਆਂ ਦਿਖਾਓ ਰਾਜੂ ਦੀਆਂ।
ਹੋਰ ਆ ਜਾ ਜੀ, ਦੇਖ ਲਓ ਬਾਈ, ਬੱਚੇ ਰਾਜੂ ਦੀਆਂ ਨੇ, ਬੱਚੇ ਸਾਡੀਆਂ ਨੇ, ਬੱਚੇ ਆ ਭਾਈ ਦੀਆਂ ਨੇ।
ਅਮਰ ਚੌਂਕੀ ਦੀਆਂ, ਅਮਰ ਚੌਂਕੀ ਉਹਦਾ ਮੋੜ ਹੈ ਖੈਰ।
ਹਾਂ, ਹਟ ਜਾ। ਹੋ ਆ ਕੱਚ ਕਰੜਾ ਆ ਮਾਲ ਆ ਬਾਈ ਸਾਡਾ ਤਾਂ। ਹੇ
ਆਹ ਦੇਖ ਸਕਦੇ ਹੋ ਕੈਮਰੇ ਦੇ ਵਿੱਚ,
ਹੇ ਦੇਖ ਲਓ ਬਾਈ,
ਕੋਈ ਝੂਠ ਨਹੀਂ ਹੈ ਜੀ।
ਮੇਰੇ ਵਾਲੀ ਦਿਖਾਈ ਖੱਡੋ ਨੂੰ।
ਆ ਦੇਖ ਲੈ।
ਬਹੁਤ ਕੁਆਲਿਟੀਦਾਰ ਬੱਕਰੀ ਹੈ ਤੇ ਇਹ ਬੱਕਰਾ ਹੈ, ਇੱਕ ਆਹ ਬੱਕਰੀ ਹੈ।
ਦੋ ਰੋਟੀ ਜਾ ਖਰਚੇ।
ਕੁਛ ਦਿਨਾਂ 'ਚ ਮੇਰਾ ਮਾਲ ਲਿੱਸਾ ਵੀ ਹੋ ਗਿਆ ਤੀ ਬਾਈ।
ਆ ਚੱਪੀ ਜੀ ਵੀ ਕਰਦੇ,
ਉਹਨਾਂ ਮੋੜ ਬਈ ਬੱਕਰੀਆਂ।
ਉਹਦੇ ਕਨੀ ਵੀ ਸੂਟ ਮਾਰ ਬਾਈ, ਰਾਮ ਕ੍ਰਿਸ਼ਨ ਕਹਿੰਦਾ ਮਾਰੋ।
ਆ ਚੱਪੀ ਜੀ ਵੀ ਕਰਦੇ ਇੱਧਰ,
ਇਹ ਬੜਾ ਭਾਈ ਹੈ ਰਾਜੂ ਦਾ।
ਚੱਪੀ ਜੀ ਕਰਦੇ ਤੇ
ਚੱਪੀ ਜੀ।
ਆ ਬਈ ਇਹਦੇ ਵਾਲੀ ਚੱਕੀ।
ਹਾਂ ਹਾਂ ਠੀਕ ਹੈ ਜੀ, ਠੀਕ ਹੈ। ਇਹ ਮੇਰੇ ਭਾਈ ਦੀ ਬੱਕਰੀ ਦੇਖ ਸਕਦੇ ਹੋ ਜੀ, ਤੇ ਉਹ ਮੇਰੇ ਭਾਈ ਦਾ ਬੋਕ ਦੇਖੋ ਅਮਰ ਦਾ ਸ਼ੌਂਕੀ ਦਾ।
ਆ ਦੇਖੋ ਜੀ,
ਉਹ ਲਿਆਓ ਜੀ ਬੱਕਰਾ ਫੜ ਕੇ ਲਿਆਓ ਜੀ, ਲਿਆਓ।
ਦੇਸੀ ਬੋਕ, ਇਹ ਅੰਮ੍ਰਿਤਸਰਾ ਬੋਕ ਹੈ ਜੀ।
ਹਾਂ ਜੀ, ਹਾਂ ਪਿਓਰ ਆ ਮੱਖੀ ਚੀਨਾ ਬੱਕਰਾ ਜਿਹਨੂੰ ਕਹਿੰਦੇ ਨੇ
ਆ ਦੇਖ ਲਓ ਜੀ,
ਆ ਚੀਨੀ ਸੇਰੀ ਬੱਕਰੀ ਆ ਜੀ ਸਾਡੀ।
ਅਸਲੀ, ਤੇ ਮੱਖੀ ਚੀਨੀ ਬੱਕਰੀ ਮੇਰੇ ਭਾਈ ਦੀ ਅਮਰ ਸਿੰਘ ਸ਼ੌਂਕੀ ਦੀ।
ਆ ਕਾਲੇ ਵੀ ਕਰਨਾ ਵਿੱਚ।
ਆ ਦੇਖ ਲਓ ਜੀ, ਆ ਆ ਦੇਖ
ਆਹ ਦੇਖ ਲਓ ਜੀ, ਲੋਕ ਕਹਿੰਦੇ ਨੇ ਇਹਨਾਂ ਰਾਜੂ ਹੋਰਾਂ ਨੇ ਬੱਕਰੀਆਂ ਨਹੀਂ,
ਖੜਾ ਕਾਲਾ ਬੋਕ
ਬੱਕਰੀਆਂ ਨਹੀਂ ਹੈਗੀਆਂ।
ਸਾਡੇ ਸਾਰਾ ਕੁਝ ਹੈ, ਕਿਉਂਕਿ ਸਾਨੂੰ ਸ਼ੌਂਕ ਹੈ ਮੇਲੇ ਮੰਡੀਆਂ ਦੇ ਵਿੱਚ
ਸਾਡਾ
ਆ ਬੱਚਾ ਰੱਖਿਆ ਬਾਈ ਅਸੀਂ ਨੇ, ਆ ਬੱਚਾ
ਫਿਰਨ ਦਾ।
ਚੀਨਾ
ਦਿਖਾ ਦੇ ਬਾਈ,
ਆਹ ਬੱਚਾ ਰੱਖਿਆ ਜੀ,
ਚਿੱਟੇ ਰੰਗ,
ਆ ਬੱਚਾ ਦੇਖਿਆ ਬਾਈ, ਲੜੇ ਬੋਕਦਾ ਚੱਕਿਆ ਦਾ ਤਿੰਨ ਮਹੀਨਿਆਂ ਦਾ ਬੱਚਾ ਬਾਈ ਇਹ,
ਹਾਂ ਪਹਿਲੇ ਬੋਕ ਦਾ ਚਿੱਟੇ ਦਾ ਬੱਚਾ, ਲਾਲ ਚੀਨਾ ਕਬਰਾ ਬਹੁਤ ਵਧੀਆ, ਜਿਹਨੂੰ ਕਿ ਲਾਲ ਚੀਨਾ ਕਬਰਾ ਕਹਿੰਦੇ ਨੇ।
ਚਿੱਟੇ ਰੰਗਾ।
ਕੁਆਲਿਟੀਦਾਰ ਬੱਚਾ, ਅੱਡੋ ਅੱਡੀ ਸ਼ੌਂਕ ਨੇ ਆਪੋ ਆਪਦੇ।
ਜੈਪੁਰੀ ਨਸਲ ਹੈ ਕਹਿੰਦੇ ਇਹ।
ਹਾਂ ਜੈਪੁਰੀ ਨਸਲ। ਹੋਰ ਲਿਆਓ ਜੀ ਫੜ ਕੇ ਬੱਕਰੀਆਂ ਵਧੀਆ ਵਧੀਆ। ਇੱਕੋ ਆਪਣੀ ਡੱਬੀ ਪੱਠ ਲਿਆਓ ਫੜ ਕੇ। ਹਾਂ ਉਹ ਭੱਜ ਗਈ,
ਆਲਾ ਕਰ ਲਿਆ ਚੰਗੇ ਚੰਗੇ ਹੀ
ਬਸ ਆ ਦਿਖਾ ਦੇ ਆ
ਉਹ
ਉਰੇ
ਕਿੰਨੀਆਂ ਖੜੀਆਂ।
ਲਿਆ ਫੜ ਕੇ।
ਆ ਖੜੀਆਂ ਨੇ ਬਾਈ ਬੱਕਰੀਆਂ, ਦੇਖ ਲਓ।
ਆ ਅਮਰਕੇ ਵਾਲੀਆਂ ਲਿਆ ਫੜ ਕੇ, ਅਮਰਕੇ ਵਾਲੀਆਂ
ਉਹਨੇ ਕਿਹੜਾ ਬੋਕ ਹੈ
ਆ ਬੱਕਰਾ ਬਕਾਊ ਹੈ, ਆ ਪੱਪੇ ਵਾਲਾ ਮੇਮਣਾ।
ਕਾਲਾ ਬੋਕ ਰੱਖਿਆ ਮੈਂ ਕਿਹਾ ਉਹ ਵਰਗਾ ਚਿਲਕਣਾ ਬੰਦਾ
ਉੱਚੇ ਮੱਥੇ ਵਾਲਾ।
ਇੱਧਰ ਲਾ ਓਏ, ਆ ਇੱਧਰ ਬੱਕਰੀ ਲੱਗਣੀ ਆ, ਚੀਨੀ ਬੱਕਰੀ ਨੂੰ।
ਕਾ ਰੱਖਿਆ ਕਰੇ ਬੋਕ ਭੈਣ ਚ ਦਾ।
ਇਹ ਰੱਖੇ, ਬਹੁਤ ਵਧੀਆ ਬੱਚਾ ਹੈ।
ਆ ਚੀਨੀ ਬੱਕਰੀ ਦੇਖ ਲਓ ਜੀ।
ਇੱਕ ਬੱਕਰਾ ਆ ਦੇਖੋ ਜੀ, ਦੇਖ ਸਕਦੇ ਹੋ ਪਿਛਾਂ ਹੋ ਦੇਖੋ ਜੀ, ਐਨ ਸਾਫ ਲੂਈ ਦਾ ਬੱਚਾ, ਜੈਡ ਬਲੈਕ, ਪੂਰਾ ਜੈਡ ਬਲੈਕ ਬੱਕਰਾ, ਬੀਟਲ ਕੁਆਲਿਟੀ, ਪਿਓਰ ਕਲਰ ਕਾਲਾ, ਜਿਹਨੂੰ ਕਿ ਪੰਜਾਬ ਦਾ।
ਇੱਧਰ ਲਿਆ ਥੋੜਾ। ਆ ਬੱਚਾ ਦੇਖ, ਆ ਬੂਟੇ ਆ ਲਾਸਟ ਚ ਆ ਪਾਵਾਂਗੇ। ਆ ਬੱਚਾ, ਆ ਬੱਚਾ ਬਾਈ ਬਕਾਊ ਹੈ ਇਹ, ਠੀਕ ਹੈ, ਖੱਸੀ ਹੈ। ਆ ਭਾਈ ਦਾ ਮੇਮਣਾ ਇਹ, ਠੀਕ ਹੈ, ਵੱਡੇ ਬੱਕਰੇ ਦਾ ਖੱਸੀ ਮੇਮਣਾ, ਦੁੱਗਾ ਹੋ ਗਿਆ ਬਾਈ,
ਤੋੜ ਕੇ ਦਿਖਾਓ ਜੀ। ਹਾਂ ਉਪਰਾ ਉਰੇ। ਹਾਂ ਉਹ ਬਾਈ ਦਾ ਬੱਕਰਾ ਇਹ ਖੱਸੀ।
ਦੋ ਦੰਦ ਹੋ ਗਿਆ ਬਾਈ।
ਬੱਕਰੇ ਦਾ
ਜੇ ਕੋਈ ਲੈਣ ਵਾਲਾ ਚਾਹਵਾਨ ਹੋਵੇ ਬੰਦਾ ਵੇਚ ਵੇਚ ਸਕਦਾ, ਸੁਨੱਖਾ ਬੱਚਾ
ਉਹ ਪਰਾਂ ਹੋਏ ਮਰ ਜਾ। ਮੈਨੂੰ ਕਈ ਵਾਰੀ ਕਹਿੰਦੇ ਨੇ ਰਾਜੂ ਦਾ ਮੁੰਡਾ, ਕਈ ਨੇ ਕਿਹਾ, ਮੈਂ ਅੱਜ ਕਹਿਣਾ ਚਾਹੁੰਦਾ, ਹੁਣ ਤੇ ਕਿਹਾ ਨਹੀਂ ਸੀ। ਉਹ ਕਹਿੰਦੇ ਰਾਜੂ ਦਾ ਮੁੰਡਾ ਰੋਜ਼ੇ ਵੀਡੀਓ ਹੀ ਬਣਾਈ ਜਾਂਦਾ, ਮੇਰੇ ਕਾਲਜੇ ਤੇ ਗੱਲ ਲੜ ਗਈ ਬਾਈ, ਨਾਲੇ ਸਾਡੇ ਗਰੁੱਪ ਦਾ ਬੰਦਾ।
ਹੂੰ
ਪਰ ਮੈਂ ਉਹਨੂੰ ਮੋੜ ਕੇ ਲਾਂਭਾ ਨਹੀਂ ਦਿੱਤਾ। ਅੱਜ ਕਹਿਣਾ, ਕਹਿੰਦਾ ਪਤਾ ਨਹੀਂ ਇਹਦੇ ਦੋ ਚਾਰ ਬੱਕਰੀਆਂ ਹੋਣਗੀਆਂ, ਪਤਾ ਨਹੀਂ ਨਾ ਹੋਣਗੀਆਂ।
ਚਾਰ ਕਿਉਂ ਨਾ ਬਈ।
ਆ ਮੇਰੀ ਬੱਕਰੀ ਆ ਬਾਈ।
ਅੱਜ ਬਾਈ ਆ ਟੀਮ ਨੂੰ ਪੁੱਛ ਲਓ, ਰਾਜੂ ਦੇ ਲ- ਰੰਗ ਲੱਗਿਆ।
ਦੜਬੇ ਪਿੰਡ ਚ ਪਿੰਡ ਚ ਆ ਕੇ ਪਤਾ ਕਰ ਲੈ ਬਾਈ, ਜਿਹਨੂੰ ਐ ਸ਼ੱਕ ਹੋਵੇ ਕੋਈ।
ਹਾਂ, ਕਿਸੇ ਬੰਦੇ ਨੇ ਮੈਨੂੰ ਤਾਨਾ ਮਾਰਿਆ ਸੀ, ਤਾਨਾ।
ਵਿਆਹ ਕੇ ਮਾਨਤਾ।
ਹਾਂ, ਜੇ ਕਿਸੇ ਨੂੰ,
ਆਹ ਤਾਨੇ ਵਾਲੇ ਰਾਜੂ ਦੀ ਪੱਠ ਹੈ ਇਹ ਅੱਜ।
ਦੇਖ ਲਓ ਕਦੇ।
ਹਾਂ ਜੇ ਕਿਸੇ
ਆਹ ਦੇਖ ਸਕਦਾ ਵੀਡੀਓ ਦੇ ਵਿੱਚ।
ਲਿਆ ਫੜ ਕੇ ਉਹ ਬੱਕਰੀ, ਲਿਆ ਫੜ ਕੇ।
ਕਹਿੰਦਾ ਪਤਾ ਨਹੀਂ ਮੇਰੇ ਚਾਰ ਬੱਕਰੀਆਂ ਹੈਗੀਆਂ, ਪਤਾ ਨਹੀਂ ਨਾ ਰਾਜੂ ਦਾ ਮੁੰਡਾ ਰੋਜ਼ ਇਹ ਵੀਡੀਓ ਹੀ ਬਣਾਈ ਜਾਂਦਾ ਹੈ।
ਇਹਨੂੰ ਫੜ। ਓਏ ਕੋ ਬੱਕਰੀ ਲਿਆ ਚੀਨੀ ਦੀ।
ਤੁਹਾਡੇ ਵਰਗੇ ਘਰਦਿਆਂ ਦਾ ਨਹੀਂ ਪਤਾ ਕਿੱਥੇ ਰਹਿਣੇ ਹੋ।
ਹਾਂ,
ਉਹ ਚੀਨੀ ਦੀ ਬੱਕਰੀ ਲਿਆ,
ਐ ਕਹਿੰਦੇ
ਆ ਵੀ
ਚੀਨੀ ਦੀ।
ਬਾਬੇ
ਬੱਚਾ ਬਕਿਆਊ ਬਾਈ।
ਓ ਬੱਪੇ, ਉਹ ਚੀਨੀ ਦੀ ਲਿਆ।
ਆ ਵੀ ਬੱਚਾ ਬਕਿਆ ਹੁਆ ਬਾਈ। ਐ ਕਹਿ ਕੇ ਤੁਹਾਡੇ ਵਰਗੇ ਘਰਦਿਆਂ ਦਾ ਨਹੀਂ ਪਤਾ ਕਿੱਥੇ ਰਹਿਣੇ ਹੋ।
ਉਹ ਚੀਨੀ ਦੀ।
ਓਏ ਗੱਲ ਸੁਣ ਬਾਈ, ਵਾਰੀ ਵਾਰੀ ਆਜੂ ਚੀਨੀ ਵੀ ਡੱਬੀ ਸਾਰੀਆਂ ਆ ਜਾਣੀਆਂ।
ਉਹ ਬਣਾਉਂਗਾ ਮੈਂ ਤਾਂ ਹੁਣ।
ਕੀ ਕਹਿਣਾ ਤੋਤੂ?
ਇਹਦੇ ਤੁਹਾਡੇ ਵਰਗੇ ਦੇ ਘਰਦਿਆਂ ਦਾ ਨਹੀਂ ਪਤਾ ਕਿੱਥੇ ਰਹਿਣੇ ਹੋ।
ਹਾਂ ਐਸੇ ਬੱਕਰੀ ਦਾ ਮੈਂ ਮਰਾ।
ਹਾਂ, ਰਾਜੂ ਤਾਂ ਸਦਾ ਬਹਾਰ ਸੇਵਾਦਾਰ ਹੈ, ਸਭ ਮੰਡੀਆਂ ਦਾ ਸ਼ਿੰਗਾਰ ਹੈ, ਇਹ ਮੰਡੀਆਂ ਵਾਲਿਆਂ ਦੇ ਦਿਲਾਂ ਦਾ ਹਾਰ ਹੈ।
ਆ ਮੇਮਣਾ ਬਕਿਆ ਹੁਆ ਬਾਈ।
ਹਾਂ, ਇਹ ਨਾਲੇ ਬਾਈ ਇਹ
ਤੇ ਅੱਜ ਮੰਡੀਆਂ ਦਾ ਰਾਜੂ ਰੱਬ ਦੀ ਕਿਰਪਾ ਦੇ ਨਾਲ ਸਟਾਰ ਹੈ।
ਨਾਲੇ ਯਾਰ ਕਿਸੇ ਲਵੇ ਦੋ ਨੇ ਚਾਹੇ ਚਾਰ ਨੇ, ਕਿਉਂ ਐਡੀ ਗੱਲ ਕਰਦੇ ਹੁੰਦੇ? ਕਿਸੇ ਦਾ ਕਿਉਂ ਦਿਲ ਦਿਖਿਆ ਕਿ ਕੀ ਮਿਲਿਆ ਯਾਰ?
ਮੈਨੂੰ ਕਿਸੇ ਬਾਈ ਨੇ ਤਾਨਾ ਮਾਰਿਆ ਸੀ, ਕਿਉਂਕਿ ਮੈਂ ਮੇਰੇ ਢਿੱਡ 'ਚ ਰੱਖੀ ਗੱਲ ਬਾਈ,
ਕਿਸੇ ਨੂੰ ਕਿਵੇਂ ਕਿਸੇ ਨੂੰ ਕਿਵੇਂ ਸ਼ੌਂਕ ਹੈ, ਕਿਸੇ ਨੂੰ ਕਿਵੇਂ ਸ਼ੌਂਕ ਹੈ ਬਾਈ।
ਆ ਮੇਮਣਾ ਬਕਿਆ ਹੁਆ ਬਾਬੇ।
ਤੈਨੂੰ ਜ਼ਿਆਦਾ ਦੁੱਖ ਲੱਗਦਾ ਤੂੰ ਕਰ ਲੈ ਸ਼ੌਂਕ ਤੇਰੇ ਲਵੇ ਚਾਹੇ ਚਾਰ ਨੇ ਚਾਹੇ ਦੋ ਨੇ, ਤੂੰ ਕਿਉਂ ਕਿਸੇ ਨੂੰ ਕਹਿਣਾ ਵੀ ਚਾਰ ਬੱਕਰੀਆਂ ਨੇ?
ਪਰ ਮੈਂ ਬੋਲਿਆ ਨਹੀਂ ਬਾਈ ਉਸ ਬੰਦੇ ਨੂੰ ਵੀ।
ਉਹਨਾਂ ਨੂੰ ਆਪਦੇ ਦੇ ਚਾਰਾਂ ਦਾ ਭਾਅ ਹੈ, ਤੈਨੂੰ ਸੌ ਦਾ ਭਾਅ ਹੋਵੇ ਤੇਰੀਆਂ, ਸਾਨੂੰ ਚਾਰੇ ਵਾਧੂ ਨੇ ਬਾਈ।
ਆਹ ਰਾਜੂ ਦੇ ਭਾਈ ਭਤੀਜਿਆਂ ਦੀਆਂ ਵੀ ਬੱਕਰੀਆਂ ਵਿੱਚ, ਮੇਰੇ ਪਰਿਵਾਰ ਦੀਆਂ, ਮੇਰੇ ਬੜੇ ਭਾਈ ਦੀਆਂ। ਆਹ ਮੇਰਾ ਬੜਾ ਭਾਈ ਨਹਾ ਕੇ ਵੀ ਨਹੀਂ ਦੇਖਦਾ, ਜਮੀ ਹੱਡ ਕਾਲੇ ਹੋ ਰਹੇ ਨੇ, ਕੁੜਤੇ ਵੀ ਕਾਲੇ, ਦਿਨ ਰਾਤ ਬੱਕਰੀਆਂ 'ਚ ਲਿਟਦਾ, ਬੱਕਰੀਆਂ ਦੀਆਂ ਨਲੀਆਂ ਪੂੰਝਦਾ ਤੇ ਆ ਝੁੱਗਿਆਂ ਨਾਲ ਬੱਕਰੀਆਂ ਨੂੰ ਐ ਪੂੰਝਦਾ।
ਆ ਦੇ ਬਾਈ, ਇਹਦੇ ਪੱਠਾ ਭਰਾਈਆਂ ਵੀ ਫੰਡਰ ਪੱਠਾ ਨੇ ਜੀ।
ਐਨੀ ਸੇਵਾ ਕੋਈ ਕਰਦਾ ਨਹੀਂ ਹੋਊ। ਆਹ ਦੇਖੋ ਫੰਡਰਾ ਪੱਠਾ, ਆਹ ਮੁੰਡਾ ਮਜਬੀਆਂ ਦਾ, ਕਿੱਡੀ ਕੱਦ ਦੀ ਬਿਆਲੀ ਇੰਚ ਦੀ ਪੱਠ ਹੈ।
ਫੰਡਰਾਂ ਪੱਠਾ ਨੇ ਯਾਰੇ।
ਉਰੇ ਆਓ ਜੀ, ਵੀਡੀਓ ਕਰਾਓ। ਆਹ ਦੇਖ ਸਕਦੇ ਹੋ ਸਾਡੇ ਦਿੜਬੇ ਨਗਰ ਦੀ ਬੱਕਰੀ ਬਿਆਲੀ ਇੰਚ ਦੀ ਹੋਣੀ,
ਪੱਠ ਹੈ।
ਪੱਠ ਹੈ ਬਾਈ, ਇਹਲੇ ਦੁੱਗ ਦੇ ਦੰਦ ਹੁਣ ਚੱਕੇ ਨੇ।
ਪੂਰੀ ਪੱਠ ਹੈ, ਜੇ ਕ੍ਰੋਸਿੰਗ ਵੀ ਨਹੀਂ ਹੋਈ, ਬੀਟਲ ਪਿਓਰ ਕੁਆਲਿਟੀ ਦੀ।
ਦੁੱਗ ਦੇ ਅੰਦਰ ਨੇ।
ਹਾਂ,
ਮੂੰਹ ਦਿਖਾਇਆ ਤਾਂ ਮੂੰਹ ਨਹੀਂ ਦਿਖਿਆ। ਮੱਡੀ ਆ ਜਮੀ ਨਕੌੜ ਦੇਖਾ।
ਆ ਚੱਪਾ ਮੇਮਣਾ ਬਕਿਆ ਹੁਆ ਜੀ।
ਹਜੇ ਦੋ ਦੰਦ ਦੇਖ ਸਕਦੇ ਹੋ ਬੱਕਰੀ, दो दांत बकरी अभी। हिंदी में भी आपको बता रहा हूँ, जो किसी भाई को
ਦੋ ਦੰਦ ਹੈ।
ਇਹ ਵੀ ਦੋ ਦੰਦ ਹੈ।
जो किसी मेरे भाई को चाहिए तो बिकाऊ भी जरूरी है। हाँ, सेल के लिए भी हो जाएगी।
ਇਹ ਆ ਬੱਕਰੀ ਦੀ ਹੈ, ਇਹ ਬੱਕਰੀ ਕੀ ਹੈ ਖੇਲ।
हाँ, हम सेल भी कर सकते हैं। कोई बंदा गुवाहाटी, जो कोई पूना, सतारा, महाराष्ट्र, कर्नाटका, सबको मैं बता बता रहा हूँ वीडियो में कि इसको बेच भी देगा, सेल भी कर देंगे।
ਆ ਦੇਖੋ ਜੀ, ਕਾਲੀ ਵੀ ਪਿਓਰ ਬਿੱਟ ਲਗਾ ਲਈ ਜੀ।
हाँ,
ਬਸ।
ਬਸ ਬਹੁਤ ਬਣ ਗਈ ਇੰਨੀ ਤਾਂ, ਇੰਨੀ ਦਾ ਬਹੁਤ ਪਕਾਈ ਕੱਟੀ, ਸਾਰੀਆਂ ਬੱਕਰੀਆਂ ਦੀ ਕੁੱਟ ਲੈ।
ਖੜ ਜਾ ਖੜ ਜਾ ਭਾਈ, ਕੱਟੀ ਨਾ ਕੱਟੀ ਨਾ, ਲਿਆ ਨਾ ਫੜ ਕੇ ਕੋਈ ਬੱਕਰੀ ਹੋਵੇ ਵਧੀਆ।
ਹਾਂ ਲਿਆ ਕੇ ਕੈਮਰਾ ਕਢਾ ਕੇ
ਓਏ ਆ ਦੇਖ
ਬੱਕਰੀ ਲਿਆ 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 ਫੜ ਕੇ ਰਾਮ ਸੁਣਾ
ਉਹ ਫੜ ਲਿਆ, ਮੈਂ ਹੀ ਫੜ ਲਿਆ ਜੀ।
ਵਿੱਚੋਂ ਪਕਾਈ ਕੱਟ ਕੇ ਥੋੜੀ ਜੀ ਪਾਈ ਜਾਗਾ।
ਹਾਂ। ਆ ਬੱਕਰੀ ਲਿਆ ਕਾਲੀ। ਹਾਂ ਹਾਂ, ਮੇਰੇ ਭਾਈਓ, ਬੱਕਰੀਆਂ ਸਾਰੀ ਕੁਆਲਿਟੀ ਦੀਆਂ ਹਰ ਕਲਰ 'ਚ ਬੱਕਰੀਆਂ ਮਿਲਣਗੀਆਂ ਸਾਡੇ ਲਵੇ। ਬੀਟਲ ਵੀ ਨੇ, ਚਿੱਟੀਆਂ ਵੀ ਨੇ, ਲਾਲ ਗੁਲਾਬੀ ਵੀ ਨੇ, ਹੈਦਰਾਬਾਦੀ ਵੀ ਨੇ ਤੇ ਸਰੋਈ ਨਸਲ ਦੀਆਂ ਵੀ ਨੇ, ਅੰਬਰਸਰੀਆਂ ਬੀਟਲ ਤੇ ਜੈਡ ਬਲੈਕ ਕਾਲੀਆਂ ਵੀ ਨੇ।
ਰੋਡ ਸਿੰਗਾਂ ਵਾਲੀਆਂ ਵੀ ਨੇ, ਰੋਡੀਆਂ ਵੀ ਨੇ।
ਟਾਂਗੇ ਟੁੰਗੇ ਵੀ ਦਿਖਾਈਏ, ਟਾਂਗੇ ਵੀ ਦਿਖਾਈਏ ਜ਼ਰਾ।
ਸਾਰੀ ਨਸਲ ਹੈ ਦੇਸੀ, ਜੇ ਪਿਓਰ ਦੇਸੀ ਲੈਣੀ ਹੈ ਦੇਸੀ ਵੀ ਦਿਖਾ ਦਿੰਦੇ ਆ।
ਜੇ ਪਿਓਰ ਦੇਸੀ ਦੇਖਣੀਆਂ ਨੇ ਤਾਂ ਇੱਕ ਪਿਓਰ ਦੇਸੀ ਵੀ ਪਕੜ ਕੇ ਲਿਆਓ ਜੀ।
ਜਮੀ ਪਿਓਰ ਦੇਸੀ ਵੀ ਨੇ। ਉਹ ਵੀ
ਕਿਹੜੀ ਹੈ ਪਿਓਰ ਦੇਸੀ?
ਲਿਆ ਵੀ ਲਿਆ ਵੀ
ਜਮਾ
ਪਾਣੇ ਲਿਆ ਬਈ ਓਏ। ਸਿੰਗਾਂ
ਪਿਓਰ ਦੇਸੀ।
ਜਮੇ ਛੋਟੀ ਜਿਹੀ ਪਿਓਰ ਦੇਸੀ,
ਵਾਲੀਆਂ ਵੀ ਨੇ, ਆ ਬੈਠੀ ਇਧਰ। ਰੋਡੀਆਂ ਵੀ ਨੇ ਸਿੰਗਾਂ ਵਾਲੀਆਂ।
ਆਓ ਬੈਠੀ, ਆਓ ਬੈਠੀ ਬੱਕਰੀ ਚੱਕੀ ਦੇ ਮੂਹਰੇ।
ਬਿਨਾਂ ਰੋਡੀਆਂ ਵੀ ਨੇ। ਆਹ ਦੇਖ ਸਕਦੇ ਹੋ, ਕਿ ਮੋਰਨੀ ਵਰਗੀ ਗਰਦਨ, ਮੱਛੀ ਵਰਗਾ ਮੂੰਹ, ਪਤਲਾ, ਪੂਰੀ ਵਧੀਆ ਜਾਨਦਾਰ ਬੱਕਰੀ, ਵਧੀਆ ਕੁਆਲਿਟੀ ਦੀ ਬੱਕਰੀ। ਲੰਬੀ ਦੇਖ ਲਓ ਕਿੰਨੀ ਹੈ, ਮੋਟੇ ਥਣ ਦੀ।
ਤੋੜ ਕੇ ਦਿਖਾ ਬਈ।
ਤੋੜ ਕੇ ਦਿਖਾਓ ਜੀ।
ਆਤੀ ਪਿਓਰ ਦੇਸੀ।
ਆਹ ਪਿਓ ਦੇਸੀ ਉਹਨਾਂ ਕਰ।
ਆ ਗਈ ਪਿਓਰ ਦੇਸੀ।
ਆਹ ਦੇਖ ਲੈ ਬਈ, ਇਹ ਆ, ਇਹ ਦੰਦੀ ਆ ਦੋ ਬੱਚੇ, ਨਾਲੇ ਚਾਰ ਨਹੀਂ ਸੌਖੀ,
ਨਾਲੇ ਰੱਜਦੀ ਛੇਤੀ ਹੈ।
ਨਾਲੇ ਰਾਜ ਦੀਆਂ ਛੇਤੀ ਨੇ ਇਹ।
ਹਾਂ, ਪੰਜ ਚਾਰ ਬੱਕਰੀਆਂ ਹਲ ਲਵੇ, ਦੇਸੀ ਵੀ ਨੇ, ਕੋਈ ਐ ਨਾ ਕਿਉਂ ਵੀ।
ਛੋਟੇ ਢਿੱਡ ਵਾਲੀਆਂ।
ਆਹ ਸਾਡਾ ਕੁੱਤਾ ਵੀ ਹੈ।
ਆਹ ਦੇਖ ਲੈ ਜੈਕੀ,
ਜੱਕੀ।
ਕੁੱਤਾ ਹੈ ਜੀ ਸ਼ੇਰ ਵਰਗਾ।
ਓ ਜੈਕੀ ਜੈਕੀ ਜੈਕੀ,
ਹਾਂ, ਕੁੱਤਾ ਸ਼ੇਰ ਵਰਗਾ। ਇਹ ਜੈਕੀ ਹੈ ਜੀ ਸਾਡਾ,
ਇਹ ਸਾਡਾ ਜੈਕੀ ਹੈ ਜੀ।
ਇਹ ਮਾਲ ਚ ਰਹਿੰਦਾ ਬਈ।
ਇਹ ਹਰ ਟਾਈਮ ਮਾਲ ਦੇ ਨਾਲ ਰਹਿੰਦਾ।
ਕਦੇ ਪਾਲੀ ਤੇ ਵਾਰਦਾਤ ਹੋਈ ਇਹਦਾ ਆਪੇ ਸਾਂਭਦਾ ਇਹ।
ਜੇ ਕੋਈ ਪਾਲੀ ਤੇ ਵਾਰਦਾਤ ਹੋ ਜੇ ਤਾਂ ਕੁੱਤਾ ਸਾਡਾ ਬੰਦੇ ਨੂੰ ਜ਼ਿਆਦਾ ਸਾਥ ਵੀ ਦਿੰਦਾ ਹੈ।
ਹਾਂ, ਸਾਥ ਦਿੰਦਾ ਬਈ, ਸਾਥ।
ਪਹਿਲਾਂ ਸਾਡੇ ਨੂੰ ਇਹ ਬੰਦਾ ਡਾਂਗ ਮਾਰੂ, ਇਹ ਬੁੜਕਾ ਮਾਰੂ। ਤੇ ਇੱਕ ਸਾਡੀ ਭੇਡ ਵੀ ਦੇਖ ਸਕਦੇ ਹੋ, ਥੱਲੇ ਬੱਚਾ ਵੀ ਹੈ ਲੇਲਾ।
ਠੀਕ ਹੈ।
ਪੇੜ ਦਿਖਾ ਬਈ ਓਏ।
ਬਸ ਅਸੀਂ ਦਿਖਾਤੀ ਦਿਖਾਤੀ।
ਉਹ ਸ਼ੌਂਕ ਆ ਰੱਖੀ ਹੋਈ ਆ ਬਾਈ ਕਦੇ।
ਹਾਂ, ਲੇਲੀ ਸ਼ੌਂਕ ਵਜੋਂ ਮਾਲ ਰੱਖਿਆ ਹੋਇਆ ਹੈ। ਉਹ ਬੱਕਰੀਆਂ ਮੋੜ ਕੇ ਵੀ ਮੁੜਿਆ ਓਏ।
ਬਸ ਆ ਗਈ।
ਆਹ ਦੇਖ ਸਕਦੇ ਹੋ ਵੀਡੀਓ
ਆ ਗਈ।
ਆ ਦੇਖ।
ਦੇ ਵਿੱਚ ਸ਼ਾਟ ਮਾਰ ਰਿਹਾ ਮੁੰਡਾ ਵੀ ਕਿੰਨੀ ਬੱਕਰੀ ਹੈ।
ਹਾਂ, ਕਦੇ ਸ਼ੌਂਕ ਆ ਬਾਈ, ਸ਼ੌਂਕ। ਬਸ ਆ ਗਈ ਓਏ, ਓਏ ਆ ਗਈ।
ਪੰਜਾਹ ਰਾਜੂ ਬਾਈ ਦੀਆਂ ਨੇ, ਸੱਤਰ ਅਮਰ ਦੀਆਂ ਨੇ ਤੇ ਪੰਦਰਾਂ ਮੇਰੇ ਭਾਈ ਦੀਆਂ ਨੇ, ਉਹ ਮਾਜਮੀਆਂ ਦੇ ਮੁੰਡੇ ਦੀਆਂ ਵੀਹ ਨਾਗ ਨੇ। ਅੱਜ ਦੇਖ ਲਓ ਤੁਸੀਂ ਦੋ ਸੌ ਬੱਕਰੀ ਦਾ ਟੰਡਾ ਇੱਥੇ ਫਿਰ ਰਿਹਾ। ਆ ਕੇ ਦੇਖ ਸਕਦੇ ਹੋ, ਜਿੰਨਾ ਦਿੜਬੇ ਦਾ ਮਾਲ ਹੈ ਸਾਰਾ ਸਾਡਾ ਇਕੱਠਾ ਹੈ। ਡੇਕਾਂ ਵੱਢ ਰਹੇ ਨੇ ਪਾਲੀ।
ਡੇਕਾਂ ਵੀ ਦਿਖਾ ਬਈ ਓਏ। ਨਾ ਜਿਹੜਾ ਜਿਹੜਾ ਭਾਈ ਐ ਕਹਿੰਦਾ ਵੀ ਰਾਜ, ਜਿਹੜਾ ਭਾਈ ਕਹਿੰਦੇ ਐ ਕਹਿੰਦਾ ਵੀ ਰਾਜੂ ਲਵੇ ਚਾਰ ਬੱਕਰੀਆਂ ਨੇ, ਉਰੇ ਆ ਜਾ ਕਹਿੰਦੇ ਭਾਈ ਦਿੜਬੇ ਆ ਕੇ ਦੇਖ ਲੈ।
ਆਹ ਲੇਲਾ ਦੇਖ ਸਕਦੇ ਹੋ, ਆਹ ਭੇਡ ਦੇਖ ਸਕਦੇ ਹੋ। ਹਾਂਜੀ, ਚਲੋ ਮੈਨੂੰ ਉਹਦਾ ਕੋਈ ਗੁੱਸਾ ਨਹੀਂ, ਪਰ ਮੈਂ ਅੱਜ ਉਹਨੂੰ ਵੀਡੀਓ ਦੇ ਵਿੱਚ ਮਾਲ ਦਿਖਾ ਰਿਹਾ ਉਹਦਾ
ਕਿਉਂ ਵੀ ਪਹਿਲਾਂ ਐ ਵੀ ਦੇਖੇ ਤਾਂ ਸਹੀ ਆ ਕੇ ਫੇਰ ਇਹ ਕਹੇ ਬੰਦਾ।
ਹੈ ਵੀ ਛੋਟੇ ਭਾਈ ਕਿਸੇ ਨੂੰ ਬਦਮਾ ਘਟਮਾ ਬੋਲ ਨਹੀਂ ਦਿਆ
ਸਹੀ ਗੱਲ ਆ।
ਟਾਂਗੇ ਲਿਆ ਮੈਂ ਚੱਕੇ।
ਕਿਹਾ ਕਰਦੇ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਹੈ।
ਢੰਗ ਦਾ ਉਹ ਪਏ ਨੇ। ਦੰਦ ਦਿਖਾਵਾਂਗੇ, ਦੰਦ ਦਿਖਾਵਾਂਗੇ।
ਅੱਜ ਥੱਬੇ ਚ ਆਪਾਂ, ਕੱਲ ਨੂੰ ਮੁੱਠੀ ਚ ਲੈ ਲਿਆ।
ਦੂਸਰਾ ਬੱਕਰਾ ਵੀ ਲਿਆਵਾਂ।
ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਿਆ ਕਰਦੇ ਵੀਰੇ। ਚਲੋ ਕੋਈ ਗੱਲ ਨਹੀਂ, ਮੈਂ ਤੈਨੂੰ ਮੇਰਾ ਅੱਜ ਤੱਕ ਮੇਰਾ ਜੱਗਰ ਨਹੀਂ ਕਰਿਆ ਸੀ ਮਾਲ, ਮੈਂ ਮੇਰਾ ਮਾਲ ਦਿਖਾਤਾ ਬਾਈ। ਆਹ ਕੁਛ ਹੈ ਮੇਰੇ ਲਈ, ਗਰੀਬ ਆ, ਪਤਾ ਨਹੀਂ ਮੈਂ ਅਮੀਰ ਆ, ਉਹ ਮਾਲਕ ਨੂੰ ਪਤਾ ਹੈ। ਭੁੱਖਾ ਰਹਿਣਾ, ਰੱਜਿਆ ਰਹਿਣਾ, ਮੰਡੀਆਂ ਦੇ ਵਿੱਚ ਮੰਗ ਕੇ ਖਾਣਾ, ਪਤਾ ਨਹੀਂ ਨੱਚ ਕੇ ਖਾਣਾ, ਪਤਾ ਨਹੀਂ ਗਾ ਕੇ ਖਾਣਾ ਹੈ।
ਇਹ ਸ਼ੌਂਕ ਨੇ ਦਿਲਦਾਰਾਂ ਦੇ।
ਇਹ ਮੇਰੇ ਦਿਲਦਾਰ ਦੇ ਸ਼ੌਂਕ ਨੇ, ਸ਼ੌਂਕ ਮੇਰੇ ਪੂਰੇ ਕਰਦਾ। ਬਾਕੀ ਮੇਰੇ ਬਾਈ ਮੰਡੀਆਂ ਵਾਲਿਆਂ ਦੀ ਮੈਂ ਸੇਵਾ ਪੂਰੀ ਕਰ ਰਿਹਾ, ਸੇਵਾ ਕਰੂੰਗਾ ਜਿੰਨਾ ਤੱਕ ਮੈਥੋਂ ਹੋਈ।
ਖੁਸ਼ ਨੇ ਜਵਾਨੀ ਤੇਰੇ ਮਾਪੇ ਕਹਿੰਦਾ ਭਾਬੀ ਇਹ ਨੀ ਤੂੰ ਰੋਣਗੇ ਹਨਾ।
ਮੈਂ ਹਾਂ ਹਾਂਜੀ, ਹੱਸਾ ਨਾ ਰਹਿੰਦੇ ਹੁਸਨ ਜਵਾਨੀ ਸਦਾ ਨਾ ਰਹਿੰਦੇ ਮਾਪੇ ਹੈ।
ਆ ਪੱਠਾਂ ਰੱਖੀਆਂ ਆਈਆਂ ਨੇ, ਆ ਪੱਠਾਂ ਰੱਖੀਆਂ ਨੇ ਵੀਰੇ ਹੁਣ ਵਧੀਆ।
ਨੱਚਣ ਨੱਚਣ ਹਰ ਕੋਈ ਕਹਿੰਦਾ, ਨੱਚਣ ਦਾ ਜਿਹਨੂੰ ਚੱਜ ਨਾ ਹੋਵੇ ਹੈ ਭਾਈ, ਕਿਸੇ ਨੂੰ ਚੱਜ ਵੀ ਨਹੀਂ ਹੁੰਦਾ ਨੱਚਣ ਦਾ, ਕਿਸੇ ਨੂੰ ਗਾਉਣ ਦਾ ਵੀ ਨਹੀਂ ਹੁੰਦਾ।
ਨਹੀਂ ਚੱਜਣਾ ਨੱਚਣ ਦਾ ਤੈਨੂੰ।
ਸਾਨੂੰ ਜੇ ਸ਼ੌਂਕ ਹੈ ਤਾਂ ਨੱਚਣ ਦਾ ਵੀ ਹੈ, ਸਾਨੂੰ ਗਾਉਣ ਦਾ ਵੀ ਹੈ। ਅਸੀਂ ਪਾਲੀ ਰਹੇ ਹਾਂ, ਪਾਲੀ ਰਹਿ ਕੇ ਸਾਰੀ ਉਮਰ ਮਾਲ ਚਾਰੇ। ਆਹ ਟਾਂਗੀ ਰਾਜੂ ਦੀ ਹੈ, ਆਹ ਉਹਦੀ ਮੁੰਡੇ ਦੀ ਅਮਰ ਦੇ ਦੀ ਹੈ, ਅਮਰ ਜਿੰਨੀ ਲੰਬੀ ਟਾਂਗੀ ਹੈ, ਤੇ ਆਹ ਮੇਰੇ ਭਾਈ ਦੀ ਹੈ।
ਆ ਬੱਕਰੀ ਦਿਖਾ, ਬੱਕਰਾ ਦਿਖਾਈ ਬਈ ਓਏ। ਆ ਬੱਕਰਾ ਦਿਖਾ ਬਈ।
ਆਹ ਬੱਕਰਾ ਦੇਖ ਲਓ ਸਾਡੇ ਲਵੇ, ਐਸ ਨਸਲ ਦਾ ਬੱਕਰਾ ਵੀ ਹੈ,
ਇਹ ਵੀ ਪਾਠੜਾ ਛਿੱਗਾ ਹੋ ਗਿਆ ਬਾਈ,
ਚੀਨਾ।
ਪਾਠੜਾ ਛਿੱਗਾ ਹੋ ਗਿਆ, ਤੁਸੀਂ ਦੇਖ ਸਕਦੇ ਹੋ।
ਛੇ ਦੰਦ ਦੇਖੋ ਛਿੱਗਾ ਕਹਿੰਦਾ ਚੌਗਾ।
ਬਾਕੀ ਆਪਣੀ ਟਾਂਗੀ ਕਾਲੇ ਬੱਚੇ ਸਾਡੇ ਹੁਣ ਪਾਲੇ ਹੋਏ ਨੇ, ਪਹਿਲੇ ਬੋਕਸਾਂ ਨੇ ਵੇਚਤੇ ਕਾਲੇ।
ਨਾ, ਛਿੱਗ ਦੇ ਕੱਢਿਆ ਆ।
ਛਿੱਗ ਦੇ ਕੱਢਤੇ ਦੰਦ ਨੇ।
ਛਿੱਗ ਦੇ ਦੰਦ ਕੱਢਤੇ।
ਚੰਗੀ ਕੁਆਲਿਟੀ ਦਾ ਬੱਚਾ, ਮੁਦਕਰ ਵਰਗਾ ਜਿਵੇਂ ਪਹਿਲਵਾਨ ਹੁੰਦਾ ਹੈ। ਤੇ ਸਾਰੀਆਂ ਕੁਆਲਿਟੀਆਂ ਨੇ ਸਾਡੇ ਬਾਈ। ਜਿਹਨੂੰ ਕਿਸੇ ਨੂੰ ਸੇਲ ਦੇ ਲਈ ਪਸ਼ੂ ਵੀ ਚਾਹੀਦੇ ਹੋਣ ਤਾਂ ਅਸੀਂ ਸੇਲ ਵੀ ਕਰ ਸਕਦੇ ਹਾਂ।
ਜਿਹੀ ਜੀ ਮਰਜ਼ੀ ਚਾਹੀਦਾ ਹੋਵੇ।
ਹੈ ਜਿਹੇ ਜੀ ਸ- ਰੂਹ ਮੰਨੇ ਉਹੀ ਜੀ ਬੱਕਰੀ ਅਸੀਂ ਅਗਲੇ ਨੂੰ ਦੇ ਕੇ ਤੋਰਾਂਗੇ, ਜੇ ਸਾਡਾ ਭਾਅ ਬਾਜ਼ਾਰ ਬਣ ਗਿਆ ਅਗਲੇ ਦੇ ਨਾਲ।
ਦੇਸੀ।
ਜੇ ਸਾਡਾ ਭਾਅ ਨਾ ਬਣਿਆ, ਉਹ ਤਾਂ ਵੱਖਰੀ ਗੱਲ ਹੈ। ਧੰਨਵਾਦ ਸਾਰਿਆਂ ਨੂੰ, ਵੀਡੀਓ ਵਾਲਿਆਂ ਨੂੰ ਤੇ ਦੇਖਣ।